ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਸ਼ਹੀਦੀ ਸਮਾਗਮ ਚੱਲ ਰਹੇ ਨਾ, ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਅਰੀਆਂ ਤੋਂ ਦੁੱਧ ਲੈ ਲੈਂਦੇ ਯਾਰ, ਹਨਾ। ਆ ਸਾਡੇ ਪਿੰਡ ਦੀ ਡੇਅਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਪਤੰਦਰ। ਆ ਜਮੀ ਸ਼ਰਮ ਈ ਲਾਹਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਲੈ ਦੱਸ, ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆਹ ਐਂ ਕਰਕੇ ਗੱਲ ਹੋ ਗਈ, ਇਹ ਸਾਡੇ ਗਲ ਪੈਂਦਾ ਯਾਰ। ਦੱਸੋ ਹੁਣ ਇਹ ਸਹੀ ਹੈ ਕਿ ਗਲਤ ਹੈ, ਤੁਸੀਂ ਆਪ ਹੀ ਲਾ ਲਓ ਹਿਸਾਬ। ਸਮਝ ਤੋਂ ਬਾਹਰ ਆ। ਰੇਟ ਲਾਉਣਾ ਅੜ ਕੇ, ਰੇਟ ਵੀ ਅੜ ਕੇ ਲੈਣਾ ਪੂਰਾ। ਤੇ ਦੇਖ ਲਓ ਹੁਣ।
ਚੀਜ਼ ਤਾਂ ਵਧੀਆ ਦੇ ਦਿਓ ਕੋਈ ਜਾਂ ਰੇਟ ਲੈਣਾ।
ਉਹੀ ਗੱਲ ਆ ਵੀ ਮਾੜਾ ਮੋਟਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ, ਬੈਠੇ ਵੀ ਗੁਰੂ ਘਰ ਚ ਪਤੰਦਰੋ ਤੁਸੀਂ, ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਹੋ, ਮੈਂ ਤਾਂ ਹੈਰਾਨ ਆ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹੀ ਚੀਜ਼ਾਂ ਨੂੰ, ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਇਹੋ ਜਿਹਾ ਕੋਈ ਲੋਕਾਂ ਨੂੰ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦਿਆਂ ਨੇ ਸੇਵਾ ਕਰੀ ਆ, ਠੀਕ ਆ।
ਅੱਜ ਪਾਣੀ।
ਤੁਸੀਂ ਭੈਣ ਨੂੰ ਪਾਪ ਕਰਿਆ, ਗਾਲਾਂ ਨਿਕਲਦੀਆਂ ਨੇ ਮੈਥੋਂ। ਤੁਸੀਂ ਪਾਪ ਕਰਿਆਗਾ ਕੀ? ਕਿੰਨਾ ਕੱਢ ਲਿਆ ਉਹਦੇ ਵਿੱਚੋਂ? 1000 ਕੱਢ ਲਿਆਊਗਾ। ਕਿੰਨਾ ਲੈਤਾ ਇਹ ਤੁਸੀਂ ਆਪਾਂ?
20 ਕਿਲੋ।
20 ਕਿਲੋ ਦੁੱਧ ਲੈਤਾ ਇਹਦਾ, ਕਿੰਨੇ ਦਾ ਹੋਇਆ ਲੈ? 400 ਦੁੱਧ ਹੈ ਨਹੀਂ ਤੇਰਾ। 400 ਚ ਹੁਣ ਤੇਰੀ ਕੋਠੀ ਪੈ ਜੂ? ਦੱਸ, ਤੂੰ ਮਾੜੀ ਮੋਟੀ ਤਾਂ ਸ਼ਰਮ ਕਰ ਲੈ। ਕਿਸੇ ਨੂੰ ਊਂ ਕਿਸੇ ਨੂੰ ਪਰਾਈ ਪਰਸਨਲੀ ਵੇਚਣਾ, ਉਹ ਮੰਨੀ ਗੱਲ, ਤੂੰ ਕੱਢੀ ਜਾਂਦਾ ਹੋਵੇਂਗਾ। ਦੱਸ ਤੇਰੇ ਤੇ ਕੀ ਯਕੀਨ ਕਰੂ ਬੰਦਾ? ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ? ਹੈ ਕੋਈ ਯਕੀਨ? ਦੱਸੋ ਯਾਰ, ਹੈਗੀ ਇਨਸਾਨੀਅਤ?
ਨਹੀਂ, ਨਹੀਂ ਵੀਰੇ, ਨਿੱਕੇ ਨਿੱਕੇ ਬੱਚਿਆਂ ਨੇ ਪੀਤਾ ਵਿਚਾਰੇ ਨੇ।
ਉਹੀ ਤਾਂ ਗੱਲ ਆ ਯਾਰ, ਤੂੰ ਤਾਂ ਪਤੰਦਰਾ ਗੁਰੂ ਘਰ 'ਚ ਰਹਿਣਾ, ਨਾਲੇ ਤੂੰ ਗੁਰੂ ਘਰ ਦੇ ਨੂੰ ਤੂੰ ਆਹ ਕੁਛ ਉਹ ਕਰ ਰਿਹਾ ਯਾਰ। ਦੇਖ ਨਾ, ਮਾੜਾ ਮੋਟਾ ਆਲਾ ਦੁਆਲਾ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ, ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ। ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ, ਊਂ ਵੀ ਲੋਕਾਂ ਨੂੰ ਚੁੱਭਦੀਆਂ ਹੁੰਦੀਆਂ ਸਾਡੀਆਂ ਤਾਂ ਕਰੀਆਂ ਹੋਈਆਂ। ਬਾਕੀ ਤੁਹਾਡੇ ਸਾਹਮਣੇ ਆ ਭਾਈ, ਆ ਦੇਖ ਲਓ, ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ। ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ, ਠੀਕ ਆ, ਤੇ ਪਿੰਡ ਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਆ ਦੁੱਧ ਵਿੱਕੀ ਦੇਖ, ਆ ਦੁੱਧ ਇੱਕ ਨੰਬਰ ਦਾ ਦੁੱਧ ਵਿੱਕੀ ਸਿੰਘ ਤੇਰਾ ਦੇਖੋ।
ਆ ਮੱਝ ਦੀ ਜੇਰ ਪਈ ਪਈ ਐ ਇਹ ਤਾਂ।
ਆ ਦੇਖ ਕੀ ਬਣ ਗਿਆ।
ਗੁਰਦੁਆਰੇ ਵਿੱਚ ਲਗਾ ਦੱਸ।
ਹੋਰ ਬਣ ਜੂ ਤੇ ਦੇਖੀ ਰਾ, ਫੁੱਲ ਬਣੂ ਤੇ ਖਿੱਚ ਲਈ ਐ, ਟੁੱਟਣੀ।
ਪੰਜਾਬ ਅੰਦਰ ਦੁੱਧ ਦਾ ਕਾਰੋਬਾਰ ਜ਼ਹਿਰ ਦਾ ਰੂਪ ਧਾਰਨ ਕਰਦਾ ਜਾ ਰਿਹਾ ਹੈ। ਦੁੱਧ ਦੀ ਮੰਗ ਬਹੁਤ ਜ਼ਿਆਦਾ ਹੈ, ਖਪਤ ਬਹੁਤ ਜ਼ਿਆਦਾ ਹੈ ਤੇ ਪੈਦਾਵਾਰ ਬਹੁਤ ਘੱਟ ਹੈ, ਜਿਸ ਕਰਕੇ ਜਾਅਲੀ ਦੁੱਧ ਹੋਂਦ ਵਿੱਚ ਆ ਰਿਹਾ ਹੈ ਤੇ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਬਿਮਾਰ ਕਰ ਰਿਹਾ ਹੈ। ਇਸੇ ਤਰ੍ਹਾਂ ਦੀ ਇੱਕ ਘਟਨਾ ਸਾਡੇ ਸਾਹਮਣੇ ਆਈ ਹੈ ਧਾਂਦਰੇ ਦੇ ਕੋਲ ਪਿੰਡ ਬੰਗਾਲੀ ਦੇ ਵਿੱਚ, ਜਿੱਥੇ ਗੁਰਪੁਰਬ ਵਾਲੇ ਦਿਨ ਸੰਗਤਾਂ ਨੇ ਗੁਰਦੁਆਰਾ ਵਿਖੇ ਦੁੱਧ ਲਿਆਂਦਾ ਸੀ ਤੇ ਉਹ ਦੁੱਧ ਵੱਖਰਾ ਹੀ ਰੂਪ ਧਾਰਨ ਕਰ ਗਿਆ, ਜੋ ਤੁਸੀਂ ਦੇਖਿਆ ਹੈ। ਤੇ ਲੋਕਾਂ ਨੇ ਗੁੱਸੇ 'ਚ ਆ ਕੇ ਉਸ ਜਿੱਥੋਂ ਡੇਅਰੀ 'ਚੋਂ ਦੁੱਧ ਲਿਆਂਦਾ ਸੀ, ਉਹਦਾ ਦੁੱਧ ਸਾਰਾ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ। ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਆ ਰਹੀਆਂ ਨੇ ਪੰਜਾਬ ਵਿੱਚ। ਇਹ ਦੁੱਧ ਜਾਅਲੀ ਤਿਆਰ ਕੀਤਾ ਜਾਂਦਾ ਹੈ ਤੇ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਸਾਡੇ ਬੱਚੇ, ਸਾਡੇ ਨੌਜਵਾਨ ਜੋ ਵੀ ਇਹ ਦੁੱਧ ਦੀ ਵਰਤੋਂ ਕੀਤੀ ਜਾਂਦੀ ਹੈ ਮਠਿਆਈਆਂ ਬਣਾਉਣ ਵਾਸਤੇ, ਖੋਆ ਬਣਾਉਣ ਵਾਸਤੇ, ਦਹੀਂ, ਲੱਸੀ, ਤੇ ਇਹ ਜਾਅਲੀ ਦੁੱਧ ਸਾਡੇ ਲਈ ਨੁਕਸਾਨਦਾਇਕ ਆ। ਇਸ ਵੱਲ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਆ ਤੇ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਆ ਤਾਂ ਜੋ ਇਹ ਜਾਅਲੀ ਦੁੱਧ ਤਿਆਰ ਨਾ ਹੋ ਸਕੇ।
ਉਹੀ ਤਾਂ ਗੱਲ ਕਰਦੇ ਵੀ ਐਡਾ ਜ਼ਹਿਰ, ਐਡਾ ਨਿੱਡਰ ਬੰਦਾ ਤੇਰੇ ਜਵਾਕ ਜੂਕ ਨਹੀਂ ਮਿਲਦੇ।